ਅੱਜ ਛੱਬੀ ਅਪ੍ਰੈਲ ਦੋ ਹਜ਼ਾਰ ਪੱਚੀ, ਦਿਨ ਸ਼ਨੀਚਰਵਾਰ, ਫਗਵਾੜਾ ਬੰਦ। ਫਗਵਾੜਾ ਕਿਉਂ ਬੰਦ ਹੈ? ਕਿਉਂਕਿ ਥੋੜੇ ਦਿਨ ਪਹਿਲਾਂ ਪਹਿਲਗਾਮ ਦੇ ਵਿੱਚ ਆਤੰਕਵਾਦੀ ਹਮਲਾ ਹੋਇਆ, ਜਿਹਦੇ ਵਿੱਚ ਬਹੁਤ ਸਾਰੇ ਸੈਲਾਨੀ ਗੋਲੀਆਂ ਮਾਰ ਕੇ ਮਾਰ ਦਿੱਤੇ ਗਏ। ਉਸ ਰੋਸ ਵਜੋਂ ਫਗਵਾੜੇ 'ਚ ਬੰਦ ਦੀ ਕਾਲ ਦਿੱਤੀ ਗਈ। ਇਸ ਬੰਦ ਦੀ ਕਾਲ ਚੋਂ ਸ਼ਹਿਰ ਨਿਵਾਸੀਆਂ ਨੇ ਬਹੁਤ ਭਰਵਾਂ ਹੁੰਗਾਰਾ ਦਿੱਤਾ ਜਾ ਰਿਹਾ। ਇਹ ਉਹ ਬਾਜ਼ਾਰ ਜਿੱਥੇ ਸਬਜ਼ੀ ਦੀਆਂ ਰੇਹੜੀਆਂ ਆਮ ਲੱਗਦੀਆਂ ਔਰ ਇੱਥੋਂ ਦੀ ਕਾਰ ਨਹੀਂ ਲੰਘ ਸਕਦੀ, ਪਰ ਅੱਜ ਸਾਰੀਆਂ ਰੇਹੜੀਆਂ ਬੰਦ ਨੇ, ਕੋਈ ਰੇਹੜੀ ਨਹੀਂ ਖੁੱਲ੍ਹੀ, ਕੋਈ ਸਬਜ਼ੀ ਲੈ ਕੇ ਨਹੀਂ ਖੜ੍ਹਾ ਔਰ ਬਾਜ਼ਾਰ ਬਿਲਕੁਲ ਬੰਦ ਹੈ। ਬਿਲਕੁਲ ਸੁੰਨਸਾਨ, ਸਿਰਫ ਦਵਾਈਆਂ ਦੀਆਂ ਦੁਕਾਨਾਂ ਖੁੱਲ੍ਹੀਆਂ ਨੇ, ਹੋਰ ਮਾਰਕੀਟ ਦੇ ਵਿੱਚ ਕੋਈ ਵੀ ਦੁਕਾਨ ਇਸ ਵੇਲੇ ਹੁਣ ਤੱਕ ਮੈਨੂੰ ਖੁੱਲ੍ਹੀ ਦਿਖਾਈ ਨਹੀਂ ਦਿੱਤੀ। Mangal seventh Son YouTube channel ਦੀ ਟੀਮ ਇਹ ਨਾਈਆਂ ਵਾਲੇ ਚੌਂਕ 'ਚ ਪਹੁੰਚੀ ਹੈ, ਜਿਸ ਦੇ ਸੱਜੇ ਪਾਸੇ ਬੱਸ ਸਟੈਂਡ ਨੂੰ ਨਿਕਲ ਜਾਂਦੀ ਹੈ, ਇੱਥੋਂ ਦੀ ਵੀ ਲੰਘਣਾ ਮੁਸ਼ਕਲ ਹੁੰਦਾ ਹੈ, ਔਰ ਖੱਬੇ ਪਾਸੇ ਗਊਸ਼ਾਲਾ ਰੋਡ, ਉਧਰ ਵੀ ਲੰਘਣਾ ਮੁਸ਼ਕਲ ਹੁੰਦਾ ਹੈ। ਅੱਜ ਬਿਲਕੁਲ ਖਾਲੀ ਹੈ। ਇਸ ਬਾਜ਼ਾਰ ਦੇ ਵਿੱਚ ਦੀ ਕਾਰ ਲੈ ਕੇ ਲੰਘਣਾ ਤਾਂ ਕੋਈ ਸੋਚ ਵੀ ਨਹੀਂ ਸਕਦਾ, ਪਰ ਅੱਜ ਇੱਥੋਂ ਦੀ ਆਮ ਕਾਰ ਲੰਘ ਰਹੀ ਹੈ। ਸਾਰਾ ਬਾਜ਼ਾਰ ਮੁਕੰਮਲ ਬੰਦ ਹੈ। ਔਰ ਸਾਰਾ ਵਪਾਰੀ ਵਰਗ ਔਰ ਲੋਕ ਵੀ, ਕੋਈ ਬਹੁਤ ਜ਼ਰੂਰੀ ਕਿਸੇ ਨੂੰ ਕੋਈ ਸ਼ਹਿਰ 'ਚ ਕੰਮ ਹੈ ਤਾਂ ਉਹ ਭਾਵੇਂ ਇੱਥੇ ਆ ਰਿਹਾ ਹੋਵੇ, ਜ਼ਿਆਦਾਤਰ ਲੋਕ ਸਮਰਥਨ ਦੇ ਹਾਮੀ ਨੇ। ਝਟਕਈਆਂ ਵਾਲਾ ਚੌਂਕ ਬਿਲਕੁਲ ਬੰਦ। ਬੰਗਾ ਰੋਡ, ਜਿੱਥੇ ਕਾਫੀ ਵੱਡੀ ਮਾਰਕੀਟ, ਇਹ ਵੀ ਬਿਲਕੁਲ ਬੰਦ। ਇਸ ਰੋਡ ਤੇ ਤੁਹਾਨੂੰ ਕਦੀ ਵੀ ਕੋਈ ਗੱਡੀ ਖੜੀ ਕਰਨ ਲਈ ਥਾਂ ਨਹੀਂ ਮਿਲਦਾ, ਪਰ ਇਸ ਵੇਲੇ ਸਾਰਾ ਬਾਜ਼ਾਰ ਖਾਲੀ ਹੈ ਔਰ ਬੰਦ ਦਾ ਮਾਹੌਲ ਹੈ ਔਰ ਬਿਲਕੁਲ ਸ਼ਾਂਤੀਪੂਰਵਕ ਇਸ ਬੰਦ ਦੀ ਕਾਲ ਨੂੰ ਸਮਰਥਨ ਦਿੱਤਾ ਜਾ ਰਿਹਾ ਹੈ। ਅੱਗੇ ਚੌਂਕ ਦੇ ਵਿੱਚ ਕੁਝ ਲੋਕ ਇਕੱਠੇ ਹੋਏ ਨੇ, ਆਪਾਂ ਜਾ ਕੇ ਦੇਖਦੇ ਹਾਂ ਕਿ ਜਿਹੜੀ ਬੰਦ ਦੀ ਕਾਲ ਦਿੱਤੀ ਗਈ ਹੈ ਉਸ ਦੇ ਮੁਤਾਬਕ ਲੋਕਾਂ ਨੇ ਇਕੱਠੇ ਹੋ ਕੇ ਰੋਸ ਜ਼ਾਹਰ ਕੀਤਾ ਜਾ ਰਿਹਾ ਹੈ। ਔਰ ਸ਼ਹਿਰ ਦੇ ਵਿੱਚ ਦੀ ਘੁੰਮ ਘੁਮਾ ਕੇ ਗੱਡੀਆਂ ਕੱਢ ਰਹੇ ਨੇ, ਕਿਉਂਕਿ ਅੱਗੋਂ ਬਿਲਕੁਲ ਇਕੱਠੇ ਹੋ ਕੇ ਲੋਕਾਂ ਨੇ ਬੰਦ ਕੀਤਾ ਹੋਇਆ। ਇਹ ਬਾਂਸਾਂ ਵਾਲੇ ਬਾਜ਼ਾਰ ਚੌਂਕ ਦੇ ਵਿੱਚ ਜਿੱਥੇ ਲੋਕਾਂ ਨੇ ਇਕੱਠੇ ਹੋ ਕੇ ਆਤੰਕਵਾਦੀਆਂ ਦਾ ਪੁਤਲਾ ਸਾੜਿਆ ਗਿਆ ਔਰ ਬਿਲਕੁਲ ਬਾਜ਼ਾਰ ਇਸ ਵੇਲੇ ਬਾਂਸਾਂ ਵਾਲਾ, ਜਿੱਥੇ ਗਹਿਮਾ ਗਹਿਮੀ ਰਹਿੰਦੀ ਹੈ, ਉਹ ਵੀ ਬੰਦ ਹੈ। ਲੋਕਾਂ ਵੱਲੋਂ ਪੂਰਾ ਸਹਿਯੋਗ ਦਿੱਤਾ ਜਾ ਰਿਹਾ ਹੈ ਇਸ ਬੰਦ ਦੀ ਦਿੱਤੀ ਹੋਈ ਕਾਲ ਨੂੰ।
ਹਨੂੰਮਾਨ ਮੰਦਿਰ ਜਾਇਆ ਹੋਇਆ ਬਾਬੇ।
ਬੰਗਾ ਰੋਡ ਮਾਰਕੀਟ ਬੰਦ ਹੈ।
ਮੇਨ ਜੀਟੀ ਰੋਡ ਤੇ ਦੀ ਬੇਕਰੀ ਬਾਸਕਟ ਦੀ ਦੁਕਾਨ ਖੁੱਲੀ ਹੈ ਤੇ ਉਸ ਨੂੰ ਵੀ ਬੰਦ ਕਰਨ ਲਈ ਰਿਕਵੈਸਟ ਕਰਨ ਦੇ ਲਈ ਕੁਝ ਨੌਜਵਾਨ ਝੰਡੇ ਲੈ ਕੇ ਪਹੁੰਚੇ ਨੇ, ਰੋਸ ਨੂੰ ਜ਼ਾਹਰ ਕਰਦਿਆਂ ਹੋਇਆਂ ਕਿ ਤੁਸੀਂ ਵੀ ਸਹਿਯੋਗ ਦਿਓ ਔਰ ਇਸ ਆਪਣੀ ਜਿਹੜੀ ਤੁਸੀਂ ਦੁਕਾਨ ਖੋਲ੍ਹੀ ਹੋਈ ਹੈ, ਇਹਨੂੰ ਬੰਦ ਕਰੋ। ਤੇ ਉਹਨਾਂ ਨੇ ਵੀ ਜਿਹੜੇ ਆਪਣੇ ਡਾਲੇ ਠੰਡਿਆਂ ਦੇ ਜਾਂ ਹੋਰ ਸਮਾਨ ਬਾਹਰ ਰੱਖਿਆ ਹੋਇਆ, ਉਹਨੂੰ ਚੁੱਕ ਕੇ ਅੰਦਰ ਰੱਖਣਾ ਚਾਲੂ ਕਰ ਦਿੱਤਾ। ਜੇ ਕੋਈ ਉੱਕਾ ਦੁੱਕਾ ਦੁਕਾਨ ਖੁੱਲੀ ਵੀ ਹੈ ਤੇ ਉਹ ਵੀ ਨੌਜਵਾਨ ਘੁੰਮ ਕੇ ਬੰਦ ਕਰਵਾ ਰਹੇ ਨੇ। ਪਹਿਲਾਂ ਹੀ ਬੰਦ ਹੈ ਔਰ ਉਹਦੇ ਨਾਲ ਦੀ ਬੇਕਰੀ ਬਾਸਕਟ ਜਿਹੜੀ ਖੁੱਲੀ ਸੀ, ਉਸ ਨੂੰ ਵੀ ਨੌਜਵਾਨਾਂ ਨੇ ਬੰਦ ਕਰਵਾ ਦਿੱਤਾ ਗਿਆ। ਔਰ ਸ਼ਹਿਰ ਦੇ ਵਿੱਚ ਘੁੰਮ ਕੇ ਦੇਖਿਆ ਜਾ ਰਿਹਾ ਹੈ ਕਿ ਜੇ ਕੋਈ ਦੁਕਾਨ ਖੁੱਲੀ ਹੈ ਤਾਂ ਉਸ ਨੂੰ ਬੰਦ ਕਰਵਾ ਦਿੱਤਾ ਜਾਵੇ। ਅਪੀਲ ਕੀਤੀ ਜਾ ਰਹੀ ਹੈ ਸਾਰਿਆਂ ਨੂੰ ਉਹਨਾਂ ਵੱਲੋਂ, ਨੌਜਵਾਨਾਂ ਵੱਲੋਂ, ਕਿ ਬੰਦ ਦਾ ਸਹਿਯੋਗ ਦਿੱਤਾ ਜਾਵੇ। ਹੁਣ ਮੋਟਰਸਾਈਕਲਾਂ ਤੇ ਝੰਡੇ ਲੈ ਕੇ ਲਾ ਕੇ ਬਾਜ਼ਾਰਾਂ ਦੇ ਵਿੱਚ ਗੇੜੀ ਦੇਣ ਦੇ ਲਈ ਨੌਜਵਾਨ ਨਿਕਲ ਰਹੇ ਨੇ, ਤਾਂ ਜੋ ਕਿ ਕੋਈ ਵੀ ਹੋਰ ਜੇ ਦੁਕਾਨ ਖੁੱਲੀ ਹੋਏਗੀ ਤਾਂ ਉਹਨਾਂ ਨੂੰ ਰਿਕੁਐਸਟ ਕੀਤੀ ਜਾਵੇ ਕਿ ਤੁਸੀਂ ਵੀ ਆਪਣੀ ਦੁਕਾਨ ਬੰਦ ਕਰਕੇ ਰੋਸ 'ਚ ਸ਼ਾਮਲ ਹੋਵੋ। ਸ਼ਟਰ ਬੰਦ ਕਰਾਏ ਜਾ ਰਹੇ ਨੇ ਜੇ ਕੋਈ ਦੁਕਾਨ ਖੁੱਲੀ ਹੈ ਤਾਂ ਉਹਦੇ। ਇਹ ਹੈ ਨੀਟਾ ਚਿਕਨ ਕਾਰਨਰ, ਜਿੱਥੇ ਵੀ ਬਹੁਤ ਰੌਣਕ ਹੁੰਦੀ ਹੈ, ਪਰ ਅੱਜ ਇਹ ਵੀ ਬਿਲਕੁਲ ਬੰਦ ਹੈ।